ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਤੁਹਾਨੂੰ ਸਿਖਾਉਣ ਲੱਗੇ ਹਾਂ ਹੈਰਿੰਗ ਬੋਨ ਸਟਿਚ। ਸਿਖਾਉਣ ਦੇ ਲਈ ਬੇਸਿਕਲੀ ਆਪਾਂ ਦੋ ਲਾਈਨਸ ਡਰਾ ਕੀਤੀਆਂ, ਇਹਦੇ ਵਿੱਚ ਵਿੱਚ ਜਿਹੜਾ ਡਿਜ਼ਾਈਨ ਬਣਾ ਕੇ ਦਿਖਾਉਣੇ ਆ ਤੁਹਾਨੂੰ। ਇਦਾਂ ਜਿਹੜਾ ਬੈਕ ਨੂੰ ਜਿੱਧਰ ਨੂੰ ਆਪਾਂ ਕ੍ਰਾਸ ਬਣਾ ਚੁੱਕੇ ਆ, ਸੂਈ ਦੇ ਉੱਤੇ ਫੈਬਰਿਕ ਆ, ਥੋੜਾ ਥੋੜਾ ਇਕੁਅਲ ਇਕੁਅਲ ਚੱਕਦੇ ਜਾਣਾ, ਧਾਗੇ ਨੂੰ ਪਿੱਛੇ ਰੱਖਣਾ, ਧਾਗੇ ਨੂੰ ਅੱਗੇ ਨਹੀਂ ਕਰਨਾ। ਇਦਾਂ ਜਿਹੜੇ ਕ੍ਰਾਸ ਬਣ ਕੇ ਬਹੁਤ ਸੋਹਣਾ ਡਿਜ਼ਾਈਨ ਬਣਦਾ। ਤੇ ਇੱਕ ਆਪਾਂ ਤੁਹਾਨੂੰ ਲੀਫ ਬਣਾ ਕੇ ਦਿਖਾਉਣੀ ਆ। ਪਹਿਲਾਂ ਸਿੰਪਲ ਹੀ ਆ ਜਿਹੜਾ ਇੱਕ ਆਪਾਂ ਇੱਕ ਕੋਨੇ ਤੋਂ ਧਾਗਾ ਜਿਹੜਾ ਚੱਕਿਆ, ਉਸ ਤੋਂ ਬਾਅਦ ਉਦਾਂ ਹੀ ਜਿਵੇਂ ਆਪਾਂ ਉਹਦੇ 'ਚ ਕੀਤਾ ਸੀ ਇਦਾਂ ਹੀ ਸੇਮ ਹੈ ਜਿਹੜਾ ਡਿਜ਼ਾਈਨ ਅਕੋਰਡਿੰਗ ਇਹਦੇ 'ਚ ਵੀ ਉਵੇਂ ਹੀ ਫੈਬਰਿਕ ਪਿੱਛੇ ਨੂੰ ਚੱਕਣਾ, ਧਾਗਾ ਪਿੱਛੇ ਰੱਖਣਾ। ਇਦਾਂ ਜਿਹੜੀ ਬਹੁਤ ਸੋਹਣੀ ਲੀਫ ਬਣਦੀ ਹੈ ਡਿਜ਼ਾਈਨ ਦੀ, ਬਹੁਤ ਸੋਹਣੀ ਲੁੱਕ ਆਉਂਦੀ ਹੈ ਡਿਜ਼ਾਈਨ ਦੀ, ਖਰਾਬ ਨਹੀਂ ਹੁੰਦਾ ਇਹ ਡਿਜ਼ਾਈਨ ਸੂਟਸ ਤੇ ਉੱਤੇ ਜੇ ਆਪਾਂ ਕਰਦੇ ਹਾਂ ਤਾਂ। ਆਪਣੇ ਪੇਜ Suit a_style ਨੂੰ ਵੱਧ ਤੋਂ ਵੱਧ ਫੋਲੋ ਐਂਡ share ਜ਼ਰੂਰ ਕਰੋ ਜੀ। ਤੇ ਇਹਦੇ ਡਿਜ਼ਾਈਨ ਜਿਵੇਂ ਸਨਫਲਾਵਰ ਡਿਜ਼ਾਈਨ ਹੋ ਗਿਆ, ਲੀਫ ਦਾ ਡਿਜ਼ਾਈਨ ਹੋ ਗਿਆ ਤੇ ਇੱਕ ਥੋੜਾ ਜਿਹਾ ਹੈਵੀ ਚ ਪੀਕੌਕ ਡਿਜ਼ਾਈਨ। Thank you ਜੀ।